ਪੰਦਰਾਂ ਅਗਸਤ ਆਜ਼ਾਦੀ ਦਿਵਸ ਦੇ ਮੌਕੇ ਤੇ ਇਹ ਰੈਲੀ ਕੱਢੀ ਜਾ ਰਹੀ ਹੈ। ਸਾਡੇ ਪ੍ਰਧਾਨ ਮੰਤਰੀ ਜੀ, ਯਸ਼ਸਵੀ ਤੇ ਤਪਸਵੀ ਪ੍ਰਧਾਨ ਮੰਤਰੀ ਜੀ, ਉਹਨਾਂ ਦਾ ਅਖਾਣ ਹੈ ਹਰ ਘਰ ਤਿਰੰਗਾ, ਘਰ ਘਰ ਤਿਰੰਗਾ। ਅੱਜ ਅਸੀਂ ਤਿਰੰਗਾ ਰੈਲੀ ਕੱਢ ਰਹੇ ਹਾਂ। ਅੱਜ ਆਪਾਂ ਅੰਮ੍ਰਿਤਸਰ ਦੇ ਵਿੱਚ ਅੰਮ੍ਰਿਤਸਰ ਭਾਰਤੀ ਜਨਤਾ ਪਾਰਟੀ ਤੇ ਯੁਵਾ ਮੋਰਚਾ ਸਾਡੇ ਸਾਰੇ, ਅੱਜ ਇਹ ਦੇਖੋ ਯੁਵਾ ਕਿੰਨੇ ਅੱਜ ਇਹ ਤਿਰੰਗਾ ਯਾਤਰਾ ਕੱਢ ਰਹੇ ਆ। ਆਪਾਂ ਇਹ ਦੱਸਣਾ ਚਾਹੁੰਦੇ ਹਾਂ ਵੀ ਸਾਨੂੰ ਆਜ਼ਾਦੀ ਤੇ ਮਿਲੀ, ਪਰ ਕਿਹੜੇ ਸ਼ਹੀਦਾਂ ਦੇ ਖੂਨ ਡੁੱਲਣ ਨਾਲ ਅਸੀਂ ਅੱਜ ਸੁੱਖ ਦਾ ਸਾਹ ਲੈਣ ਡਏ ਹਾਂ। ਆਪਾਂ ਸੁੱਖ ਦੀ ਹਵਾ ਦੇ ਵਿੱਚ ਸਾਹ ਲੈ ਰਹੇ ਹਾਂ। ਸੋ ਇਹ ਵੀ ਨੌਜਵਾਨਾਂ ਨੂੰ ਦੱਸਣਾ ਹੈ, ਸਾਰੇ ਅੰਮ੍ਰਿਤਸਰ ਨਿਵਾਸੀਆਂ ਨੂੰ ਆਪਾਂ ਜਾਗਰੂਕ ਕਰਾਉਣਾ ਵੀ ਹਰ ਘਰ ਦੇ ਕੇ ਆਪਣਾ ਤਿਰੰਗਾ ਲਹਿਰਾਉਣ ਇਸ ਵਾਰ। ਤੇ ਸਾਡੇ ਦੇਸ਼ ਜਿਹੜਾ ਇੱਕ ਵਿਸ਼ਵ ਗੁਰੂ ਬਣਨ ਜਾ ਰਿਹਾ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਸੁਪਨਾ ਹੈ, ਸਾਡਾ ਸੁਪਨਾ ਹੈ, ਅਸੀਂ ਉਹ ਪੂਰਾ ਪ੍ਰਧਾਨ ਮੰਤਰੀ ਜੀ ਨਾਲ ਮੋਢਾ ਮੋਢਾ ਜੋੜ ਕੇ ਆਪਾਂ ਉਹ ਜਿਹੜਾ ਸੁਪਨਾ ਪੂਰਾ ਕਰਾਂਗੇ। ਭਾਰਤ ਮਾਤਾ ਕੀ ਜੈ।
ਮੈਂ ਪਰਮਜੀਤ ਸਿੰਘ ਬੱਤਰਾ, ਵਾਈਸ ਪ੍ਰੈਜ਼ੀਡੈਂਟ, ਭਾਰਤੀ ਜਨਤਾ ਪਾਰਟੀ, ਡਿਸਟ੍ਰਿਕਟ ਅੰਮ੍ਰਿਤਸਰ। ਅੱਜ ਅਸੀਂ ਬਾਈਕ ਰੈਲੀ ਕੱਢੀ ਹੈ ਔਰ ਇਹਦੇ ਵਿੱਚ ਯੁਵਾ ਮੋਰਚਾ ਦਾ ਬੜਾ ਵੱਡਾ ਰੋਲ ਰਿਹਾ ਹੈ ਔਰ ਸ- ਉਹਦੀ ਅਧਿਅਕਸ਼ਤਾ ਸਾਡੇ ਸ਼ਹਿਰ ਦੇ ਪ੍ਰਧਾਨ ਸਰਦਾਰ ਹਰਵਿੰਦਰ ਸਿੰਘ ਸੰਧੂ ਜੀ ਨੇ ਕੀਤੀ ਹੈ। ਔਰ ਅਸੀਂ ਅੱਜ ਜਿਹੜਾ ਹੈਗਾ ਆ ਪੰਦਰਾਂ ਅਗਸਤ, ਜਿਹੜੀ ਅਠੱਤਰਵੀਂ ਵਰ੍ਹੇਗੰਢ ਜਿਹੜੀ ਅੱਜ ਮਨਾ ਰਹੇ ਹਾਂ, ਔਰ ਉਹਦੇ ਵਿੱਚ ਅਸੀਂ ਅੱਜ ਸ਼ਹੀਦਾਂ ਨੂੰ ਖਾਸ ਤੌਰ ਤੇ ਯਾਦ ਕੀਤਾ ਹੈ। ਔਰ ਜਿਹੜਾ ਅੱਜ ਅਸੀਂ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ ਔਰ ਸ਼ਹੀਦਾਂ ਨੂੰ ਜਿਹੜਾ ਆਜ਼ਾਦ ਜਿਹੜਾ ਕਰਾਉਣ ਦੇ ਵਿੱਚ ਸਾਡਾ ਮੁਲਕ ਜਿਹੜਾ ਹੈਗਾ ਆ, ਉਹਨਾਂ ਦਾ ਬੜਾ ਵੱਡਾ ਯੋਗਦਾਨ ਸੀ। ਔਰ ਉਹਦੇ ਲਈ ਅਸੀਂ ਘਰ ਘਰ ਤਿਰੰਗਾ ਝੰਡਾ ਲਹਿਰਾ ਰਹੇ ਹਾਂ, ਬਾਈਕ ਯਾਤਰਾ ਕੱਢ ਰਹੇ ਹਾਂ ਔਰ ਅਸੀਂ ਜਿਹੜਾ ਹੈਗਾ ਆ ਉੱਥੇ ਅ, ਸਫਾਈ ਦਾ ਅਭਿਆਨ ਜਿਹੜਾ ਉਹ ਅ, ਆਪਾਂ ਚਲਾ ਰਹੇ ਹਾਂ। ਉਹ ਇਹ ਸਾਰੇ ਜਿਹੜੇ ਪ੍ਰੋਗਰਾਮ ਨੇ, ਪੰਦਰਾਂ ਅਗਸਤ ਨੂੰ ਅਸੀਂ ਇਹਦੇ ਝੰਡਾ ਫਹਿਰਾ ਕੇ ਜਿਹੜੀ ਇਹਦੀ ਆ ਸਮਾਪਤੀ ਕਰਾਂਗੇ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੀ ਅੱਜ ਕੱਲ੍ਹ ਨਸ਼ੇ?
ਨੌਜਵਾਨ ਪੀੜ੍ਹੀ ਨੂੰ ਇਹੋ ਹੀ ਮੈਸੇਜ ਹੈ ਜੀ, ਆਪਾਂ ਜਿਹੜਾ ਹੈਗਾ ਆ ਸਾਰੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਹੈ ਔਰ ਜਿਹੜਾ ਹੈਗਾ ਸਾਡੇ ਜਿਹੜੇ ਸ਼ਹੀਦਾਂ ਦੀ ਜੋ ਸ਼ਹਾਦਤ ਹੈ, ਉਹ ਜਿਹੜੀਆਂ ਦਿੱਤੀਆਂ, ਜਿਹੜੇ ਸਾਡੇ ਸ਼ਹੀਦ ਨੇ, ਅਸੀਂ ਉਹਨਾਂ ਨੂੰ ਜਿਹੜਾ ਆ ਯਾਦ ਰੱਖਣਾ। ਅੱਜ ਅੱਜ ਸਾਡਾ ਇਹੋ ਹੀ ਮੋਟਿਵ ਹੈ ਜੀ।